Nawanshahr Doaba YouTube channel ਤੇ ਇੱਕ ਬੇਹੱਦ ਹੀ ਦਰਦਨਾਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿੰਡ ਮਾਹਲ ਖੁਰਦ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਰਾਹੋਂ ਰੋਡ ਦੇ ਉੱਪਰ ਇੱਕ ਬਹੁ- ਬਹੁਤ ਹੀ ਜ਼ਬਰਦਸਤ ਐਕਸੀਡੈਂਟ ਹੋਇਆ ਹੈ। ਟਰੱਕ ਨੰਬਰ P B ਪੈਂਹਠ ਤੇਰਾਂ F ਛਪੰਜਾ ਇੱਕੀ, ਜਿਹੜਾ ਕਿ ਟਰੱਕ ਰਾਹੋਂ ਸਾਈਡ ਤੋਂ ਫਿਲੌਰ ਸਾਈਡ ਨੂੰ ਜਾ ਰਿਹਾ ਸੀ ਤੇ ਦੂਸਰੇ ਪਾਸੇ ਤੋਂ P B ਬੱਤੀ ਜ਼ੀਰੋ ਇੱਕੀ ਅਠਾਸੀ ਜੋ ਗੱਡੀ, ਜਿਸ ਨੂੰ ਕਿ ਗੁਲਜੀਤ ਕੌਰ ਚਲਾ ਰਹੀ ਸੀ, ਟਰੱਕ ਦੀ ਟੱਕਰ ਇਸ ਗੱਡੀ ਦੇ ਨਾਲ ਹੋ ਗਈ। ਟੱਕਰ ਇੰਨੀ ਭਿਆਨਕ ਸੀਗੀ ਕਿ ਮੌਕੇ ਤੇ ਹੀ ਜਦੋਂ ਤਿੰਨ ਟਰੈਕਟਰ ਪਹੁੰਚੇ, ਤਿੰਨ ਟਰੈਕਟਰਾਂ ਦੇ ਨਾਲ ਜਿਹੜਾ ਹੈ ਕਿ ਟਰੱਕ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਗਈ। ਟਰੱਕ ਗੇਅਰ ਦੇ ਵਿੱਚ ਹੋਣ ਕਰਕੇ ਜਦੋਂ ਟਰੱਕ ਖਿੱਚਿਆ ਗਿਆ, ਰੋਡ ਤੇ ਆ ਗਿਆ। ਰੋਡ ਤੋਂ ਆ ਕੇ ਉਹ ਖੇਤਾਂ ਵਿੱਚ ਨੂੰ ਚਲਾ ਗਿਆ। ਖੇਤਾਂ ਵਿੱਚ ਪੱਚੀ ਤੋਂ ਤੀਹ ਬੰਦੇ ਜੋ ਇਸ ਮੌਕੇ ਤੇ ਐਕਸੀਡੈਂਟ ਹੋਇਆ ਸੀ ਉਸ ਨੂੰ ਦੇਖਣ ਲਈ ਜੋ ਆਏ ਸਨ ਜਾਂ ਮਦਦ ਕਰਨ ਲਈ ਆਏ ਸਨ, ਟਰੱਕ ਉਹਨਾਂ ਦੇ ਉੱਪਰ ਨੂੰ ਆ ਆ ਆਉਣ ਲੱਗ ਪਿਆ ਤੇ ਸਾਰ ਚੀਕ ਚਿਹਾੜਾ ਮੌਕੇ ਤੇ ਪੈ ਗਿਆ। ਸਾਰਿਆਂ ਨੇ ਹੀ ਮੌਕੇ ਤੋਂ ਭੱਜ ਕੇ ਜਾਨ ਬਚਾਈ। ਮੈਂ ਖੁਦ ਵੀ ਉੱਥੇ ਹੀ ਖੜ੍ਹਾ ਸੀ, ਮੈਂ ਖੁਦ ਵੀ ਭੱਜ ਕੇ ਜਾਨ ਬਚਾਈ, ਕਿਉਂਕਿ ਟਰੱਕ ਇੰਨਾ ਤੇਜ਼ ਰਫ਼ਤਾਰ ਦੇ ਨਾਲ ਆਇਆ ਕਿ ਮੁੜ ਕੇ ਆ ਕੇ ਟਰੱਕ ਜਿਹੜਾ ਸੀ ਫੇਰ ਇੱਕ ਦਰੱਖਤਾਂ ਦੇ ਵਿੱਚ ਫਸ ਕੇ ਸਿੱਧਾ ਹੋ ਗਿਆ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਗੁਲਜੀਤ ਕੌਰ ਦੀ ਜਿਹੜੀ ਆ ਕਿ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈਗੀ ਆ ਕਿ ਮੌਕੇ ਦੇ ਉੱਪਰ ਜਿਹੜੀ ਮੌਤ ਹੋ ਗਈ ਆ। ਉਹ ਗੜਾ ਜ਼ਿਲ੍ਹਾ ਸ਼ਹੀਦ ਜ਼ਿਲ੍ਹਾ ਅ, ਗੜਾ ਜਿਹੜਾ ਜਲੰਧਰ ਦੇ ਵਿੱਚ ਪੈਂਦਾ ਆ, ਉੱਥੇ ਦੀ ਜਿਹੜੀ ਰਹਿਣ ਵਾਲੀ ਆ। ਉਹਨਾਂ ਦਾ ਜਿਹੜਾ ਬੱਚਾ ਹੈਗਾ ਆ, ਉਹ ਕਿਰਪਾਲ ਸਾਗਰ ਰਾਹੋਂ ਦੇ ਵਿੱਚ ਪੜ੍ਹਦਾ ਹੈ। ਮੌਕੇ ਤੇ ਹੀ ਮੈਂ ਖੁਦ ਜਿਹੜਾ ਉੱਥੇ ਮੌਜੂਦ ਸੀ, ਅਸੀਂ ਆਪਣੇ ਸਥਾਨਕ ਪੱਤਰਕਾਰ ਪੀਵੀ ਬੱਤੀ ਸੂਰੀ ਸਾਹਿਬ ਨੂੰ ਫੋਨ ਕੀਤਾ, ਜਿਨ੍ਹਾਂ ਨੇ ਕਿਰਪਾਲ ਸਾਗਰ ਫੋਨ ਕੀਤਾ ਤੇ ਕਿਰਪਾਲ ਸਾਗਰ ਦਾ ਸਾਰਾ ਜਿਹੜਾ ਸਟਾਫ ਸੀਗਾ ਮੌਕੇ ਤੇ ਆ ਗਿਆ ਤੇ ਗੜੇ ਤੋਂ ਉਹਨਾਂ ਨੇ ਜਦੋਂ ਉਹਨਾਂ ਦੇ ਪਰਿਵਾਰ ਨੂੰ ਸੂਚਿਤ ਕੀਤਾ ਕਿ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਹੈ, ਗੜੇ ਤੋਂ ਵੀ ਉਹਨਾਂ ਦਾ ਪਰਿਵਾਰ ਮੌਕੇ ਤੇ ਆ ਗਿਆ। ਮੌਕੇ ਤੇ ਹੀ ਪੁਲਿਸ ਪਹੁੰਚੀ, ਐਂਬੂਲੈਂਸ ਮੌਕੇ ਦੇ ਉੱਪਰ ਪਹੁੰਚੀ। ਇੰਨਾ ਦਰਦਨਾਕ ਖਤਰਨਾਕ ਐਕਸੀਡੈਂਟ ਸੀਗਾ ਕਿ ਉਸ ਦੀ ਜਿਹੜੀ ਬੋਡੀ ਸੀਗੀ, ਉਸ ਨੂੰ ਕੱਢਣ ਦੇ ਲਈ ਵੀ ਤਿੰਨ ਤਿੰਨ ਚਾਰ ਚਾਰ ਟਰੈਕਟਰ ਲਗਾਏ ਗਏ ਤੇ ਟਰੱਕ ਨੂੰ ਜਿਹੜਾ ਆ ਕਿ ਬੜੀ ਮੁਸ਼ਕਲ ਦੇ ਨਾਲ ਉੱਥੋਂ ਖਿੱਚਿਆ ਗਿਆ। ਪਰ ਟਰੱਕ ਨੇ ਹੋਰ ਵੀ ਕਈ ਪੱਚੀ ਤੋਂ ਤੀਹ ਜਾਨਾਂ ਲੈ ਲੈਣੀਆਂ ਸਨ, ਜਿਨ੍ਹਾਂ ਨੇ ਕਿ ਉੱਥੋਂ ਗੇਅਰ ਵਿੱਚ ਪਿਆ ਹੋਣ ਕਰਕੇ ਉੱਥੋਂ ਨੱਠ ਕੇ ਜਾਨ ਬਚਾਈ, ਜਿਸ ਦੇ ਵਿੱਚ ਤੁਹਾਡਾ ਇਹ ਪੱਤਰਕਾਰ ਕੈਥ ਵੀ ਸ਼ਾਮਲ ਸ਼ਾਮਲ ਸੀਗਾ। ਬੜੀ ਮੁਸ਼ਕਲ ਦੇ ਨਾਲ ਅਸੀਂ ਉੱਥੋਂ ਬੜੀ ਤੇਜ਼ੀ ਦੇ ਨਾਲ ਭੱਜੇ। ਮਤਲਬ ਹੈ ਕਿਸੇ ਦੀ ਸਮਝ ਦੇ ਵਿੱਚ ਹੀ ਨਹੀਂ ਆਇਆ ਕਿ ਇਹ ਟਰੱਕ ਜਿਹੜਾ ਆ ਰੋਡ ਤੋਂ ਹੁੰਦਾ ਹੋਇਆ ਖੇਤਾਂ ਦੇ ਵਿੱਚ ਕਿਸ ਤਰ੍ਹਾਂ ਆ ਗਿਆ, ਖੇਤਾਂ ਵਿੱਚ ਆ ਕੇ ਫਿਰ ਇੱਕ ਦਰੱਖਤਾਂ ਦੇ ਵਿੱਚ ਜਾ ਵੱਜਾ। ਗੁਲਜੀਤ ਕੌਰ ਦੇ ਜਿਹੜੇ ਪਰਿਵਾਰਕ ਮੈਂਬਰ ਹੈਗੇ ਆ, ਮੌਕੇ ਤੇ ਪਹੁੰਚ ਗਏ। ਪੁਲਿਸ ਨੇ ਜਿਹੜੀ ਹੈਗੀ ਆ ਇਹ ਜਿਹੜੀ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਹੈਗੀ ਆ, ਇਸ ਦੀ ਬੋਡੀ ਨੂੰ ਜਿਹੜਾ ਆ ਸਿਵਲ ਹਸਪਤਾਲ ਨਵਾਂ ਸ਼ਹਿਰ ਦੇ ਵਿੱਚ ਦਾਖਲ ਕਰਵਾ ਦਿੱਤਾ ਹੈਗਾ ਆ। ਤੇ ਜਿਹੜਾ ਟਰੱਕ ਡਰਾਈਵਰ ਸੀਗਾ, ਟਰੱਕ ਡਰਾਈਵਰ ਜਦੋਂ ਇਹ ਟੱਕਰ ਹੋ ਗਈ, ਟੱਕਰ ਹੋਣ ਤੋਂ ਹੋਣ ਤੋਂ ਤੁਰੰਤ ਬਾਅਦ ਹੀ ਜਿਹੜਾ ਟਰੱਕ ਡਰਾਈਵਰ ਜਿਹੜਾ ਆ ਉਹ ਉੱਥੋਂ ਫਰਾਰ ਹੋ ਗਿਆ। ਪੁਲਿਸ ਜਿਹੜੀ ਆ ਮੌਕੇ ਤੇ ਕਾਰਵਾਈ ਕਰ ਰਹੀ ਹੈ ਕਿ ਇਸ ਐਕਸੀਡੈਂਟ ਦੀ ਵਜ੍ਹਾ ਕੀ ਸੀ, ਕਾਰਨ ਕੀ ਸੀ। ਤੇ ਜਿਹੜੇ ਤਿੰਨ ਟਰੈਕਟਰ ਵਾਲੇ ਮਦਦ ਕਰਨ ਆਏ ਸੀ, ਨਵੇਂ ਹੀ ਉਹਨਾਂ ਦੇ ਟਰੈਕਟਰ ਸੀਗੇ, ਉਹ ਟਰੈਕਟਰ ਜਿਹੜੇ ਆ, ਤਿੰਨੇ ਟਰੈਕਟਰ ਜਿਹੜੇ ਹੈਗੇ ਆ ਉਹਨਾਂ ਉਹ ਇੱਕ ਦੂਸਰੇ ਦੇ ਉੱਪਰ ਚੜ੍ਹ ਗਏ ਤੇ ਟਰੈਕਟਰਾਂ ਦਾ ਜਿਹੜਾ ਆ ਕਿ ਕਾਫੀ ਨੁਕਸਾਨ ਹੋਇਆ ਹੈਗਾ। ਮੌਕੇ ਤੇ ਹੁਣ ਪੁਲਿਸ ਜਿਹੜੀ ਆ ਕਿ ਉਹ ਆਪਣੀ ਕਾਰਵਾਈ ਜਿਹੜੀ ਆ ਕਰ ਰਹੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਟਰੈਕਟਰਾਂ ਦਾ ਕੀ ਕਿੱਦਾਂ ਹੋ ਗਿਆ?
ਉਹ ਟਰੈਕਟਰਾਂ ਦਾ ਐਕਸੀਡੈਂਟ ਹੋਇਆ ਸੀਗਾ ਪਹਿਲਾਂ।
ਨਹੀਂ, ਉਹ ਗੱਡੀ ਦਾ ਤੇ ਟਰੱਕ ਦਾ ਐਕਸੀਡੈਂਟ ਹੋਇਆ ਸੀ।
ਗੱਡੀ ਦਾ ਤਾਂ ਟਰੱਕ ਦਾ ਐਕਸੀਡੈਂਟ ਹੋਇਆ ਸੀਗਾ, ਸਾਨੂੰ ਪਤਾ ਲੱਗਾ, ਅਸੀਂ ਆ ਗਏ।
ਹਾਂ।
ਅਸੀਂ ਆਪਣੇ ਤਿੰਨੇ ਟਰੈਕਟਰ ਲੈ ਕੇ ਆ ਗਏ। ਟਰੱਕ ਵਾਲਾ ਤਾਂ ਭੱਜ ਗਿਆ ਡਰਾਈਵਰ। ਉਹ ਵਿੱਚ ਪਤਾ ਨਹੀਂ ਹੁਣ ਗੱਡੀ ਦੇ ਬੰਦੇ ਬਚੇ ਹੋ ਆ ਕੇ।
ਅੱਛਾ। ਆ ਤੁਹਾਡੇ ਟਰੈਕਟਰ ਕਿੱਦਾਂ ਇੱਕ ਦੂਏ ਤੇ ਚੜ ਗਏ?
ਸਾਡੇ ਅਸੀਂ ਗੱਡੀ ਖਿੱਚਦੇ ਸੀ ਪਿੱਛੇ ਨੂੰ, ਜਾਂ ਪਿੱਛੇ ਨੂੰ ਖਿੱਚਦੇ ਸੀਗੇ, ਪਿੱਛੇ ਨੂੰ ਖਿੱਚਦੇ ਸੀਗੇ ਤਾਂ ਗੱਡੀ ਬੈਕ ਸਟਾਰਟ ਹੋ ਗਈ।
ਹਾਂ,
ਖਿੱਚਦਿਆਂ ਤੇ ਟਰੱਕ ਪਿੱਛੇ ਨੂੰ ਬੈਕ ਸਟਾਰਟ ਹੋ ਗਿਆ, ਉਹ ਟਰੈਕਟਰ ਤਿੰਨੇ ਸਾਡੇ ਫੁੱਟ ਗਏ ਯਾਰ।
ਟਰੱਕ ਹੋ ਗਿਆ ਬੈਕ,
ਨਵੇਂ ਟਰੈਕਟਰ, ਨਵੇਂ ਟਰੈਕਟਰ ਤਿੰਨੇ ਭੈਣ ਚ ਪੱਚੀ ਮਾਡਲ ਆ।
ਟਰੈਕਟਰ ਵੀ ਫੁੱਟ ਗਏ। ਅੱਛਾ, ਤੇ ਟਰੱਕ ਜਿਹੜਾ ਉਹ ਖੇਤਾਂ 'ਚ ਉਤਰ ਗਿਆ?
ਉਹ ਖੇਤਾਂ 'ਚ ਉਤਰ ਗਿਆ, ਪਰੇ ਨੂੰ ਉਤਰ ਗਿਆ ਉਹ ਵੀ।
ਠੀਕ।
ਲਓ ਫੇਰ ਬੈਕ ਦੇਖ ਲਓ, ਦੇਖ ਲਓ, ਉੱਥੇ ਚਲੇ ਗਿਆ ਜਿੱਥੇ ਰਿਪੋਰਟਿੰਗ ਹੁੰਦੀ ਸੀ ਸਾਰਾ।
ਆ ਇਹ ਕਿੱਦਾਂ ਕਿੱਦਾਂ ਕੀ ਗੱਲ ਹੋ ਗਈ? ਟਰੱਕ ਬੈਕ ਗੇਅਰ ਪੈ ਗਿਆ?
ਬੈਕ ਗੇਅਰ ਪੈ ਗਿਆ ਗੱਡੀ ਦਾ।
ਅੱਛਾ।
ਤਾਂ ਉਹ ਟੋਜਨ ਪਾਇਆ ਸੀ ਤੇ ਗੱਡੀ ਚੋਂ ਕੱਢਦੇ ਸੀ ਟਰੈਕਟਰ। ਟਰੱਕ ਟਰੱਕ ਸਟਾਰਟ ਹੋ ਗਿਆ, ਆਪਣੇ ਆਪ ਸਟਾਰਟ ਹੋ ਗਏ।
ਅੱਛਾ, ਉਹ ਆਪਣੇ ਆਪ ਸਟਾਰਟ ਹੋ ਕੇ ਖੇਤ।
ਪਿੱਛੇ ਜਨਤਾ ਹੋਰ ਵੀ ਗਈ ਹੇਠਾਂ, ਉਹਨਾਂ ਹੈਗੇ ਸੀ ਪੱਚੀ ਤੀਹ ਬੰਦੇ ਖੜੇ ਸੀ, ਬੁੜੀਆਂ।
ਕਿੰਨਾ ਕਿੰਨਾ ਕੁ ਬੰਦਾ ਖੜਾ ਸੀ ਇੱਥੇ? ਉਹ ਟਰੱਕ ਮਤਲਬ ਉਹਨਾਂ ਦਾ ਬਚਾਅ ਹੋ ਗਿਆ।
ਬਚਾਅ ਹੋ ਗਿਆ, ਬਚਾਅ ਆਪੇ ਸਟਾਰਟ ਹੋ ਗਿਆ, ਆਪੇ ਹੀ, ਆਪੇ ਹੀ।
ਇਹ ਆਪਣੇ ਆਪ ਹੀ ਖੇਤਾਂ 'ਚ ਉਤਰ ਗਿਆ, ਆਪੇ ਸਟਾਰਟ ਹੋ ਕੇ ਖੇਤਾਂ 'ਚ।
ਆਪਣੇ ਆਪ ਸਟਾਰਟ ਹੋ ਗਿਆ ਜੀ।
ਔਰ ਜਿਹੜੇ ਵਿਚਾਰੇ ਉਹ ਪੁੰਨ ਕਰਨ ਆਏ ਸੀਗੇ, ਉਹਨਾਂ ਦੇ ਟਰੈਕਟਰ ਫੁੱਟ ਗਏ,
ਹਾਂਜੀ, ਉਹਨਾਂ ਦੇ ਟਰੈਕਟਰ ਵਿਚਾਰੇ ਤਿੰਨੇ ਟਰੈਕਟਰ ਫੁੱਟ ਗਏ ਆ।
ਤਿੰਨੇ ਟਰੈਕਟਰ ਫੁੱਟ ਗਏ।
ਹਾਂਜੀ ਹਾਂਜੀ।